ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਅਨਮੋਲ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੇ ਦੀ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ। ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਵਾਰ-ਵਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ।
ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਅਰੋੜਾ, ਜਨਮ 18/1/1999, ਜਨਮ ਦਾ ਟਾਈਮ 3:50 AM, ਜਨਮ ਸਥਾਨ ਕਪੂਰਥਲਾ, ਕੱਦ 5 ਫੁੱਟ 7 ਇੰਚ, ਕਾਸਟ ਅਰੋੜਾ, ਗੋਤ ਅਰੋੜਾ, ਪੜ੍ਹਾਈ ਗ੍ਰੈਜੂਏਸ਼ਨ। ਪਰਿਵਾਰ ਵਿੱਚ ਪਿਤਾ ਹੋਲਸੇਲ ਫਰੂਟ ਦੇ ਵਪਾਰੀ ਹਨ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਮੈਰਿਡ ਹੈ, ਇਟਲੀ ਵਿੱਚ ਹੈ, ਇੱਕ ਭੈਣ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਲੜਕੇ ਦੀ ਹੈਲਥ ਕੇਅਰ ਪ੍ਰਾਈਵੇਟ LTD ਆਪਣੀ ਕੰਪਨੀ ਹੈ। ਲੜਕੇ ਕੋਲ ਯੂਰਪ ਕੰਟਰੀਆਂ ਦਾ ਪੱਕਾ ਵੀਜ਼ਾ ਵੀ ਹੈ। ਜੁਲਾਈ ਵਿੱਚ ਬਾਹਰ ਵੀ ਜਾਣਾ ਹੈ, ਇਸ ਲਈ ਮੈਰਿਜ ਜਲਦੀ ਕਰਨੀ ਹੈ। ਕੋਈ ਦਾਜ ਦੀ ਮੰਗ ਨਹੀਂ ਆ। ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਕਿਸੇ ਵੀ ਕਾਸਟ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 6/12/1996, ਕੱਦ 5 ਫੁੱਟ 7 ਇੰਚ, ਕਾਸਟ ਰਾਜਪੂਤ, ਜਨਮ ਸਥਾਨ ਜਲੰਧਰ, ਪੜ੍ਹਾਈ MSc microbiology medical. ਪਰਿਵਾਰ ਵਿੱਚ ਪਿਤਾ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ, ਮਾਤਾ ਦੀ ਆਪਣੀ ਹੋਮਿਓਪੈਥੀ ਦੀ ਸ਼ਾਪ ਆ। ਪਿਤਾ ਦਾ ਗੋਤ ਰੱਲੋਵਾਲ, ਮਾਤਾ ਦਾ ਗੋਤ ਡਾਰੀ, ਇੱਕ ਭਰਾ ਅਨਮੈਰਿਡ ਡਾਕਟਰ ਆ, BAMS, ਭੈਣ ਕੋਈ ਨਹੀਂ ਆ। ਲੜਕਾ ਸੋਹਣਾ ਸੁਨੱਖਾ, ਪੱਗ ਬੰਨ੍ਹਦਾ ਹੈ, ਜੌਬ ਆਪਣੀ ਲੈਬੋਰਟਰੀ ਹੈ, ਆਪਣਾ ਬਿਜ਼ਨਸ ਹੈ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਇਹਨਾਂ ਨੂੰ ਮੈਡੀਕਲ ਪ੍ਰੋਫੈਸ਼ਨਲ ਲੜਕੀ ਚਾਹੀਦੀ ਹੈ, ਜਿਵੇਂ lab pathologist, BAMS, BHMS, BPT, BDS ਹੋਵੇ। ਜੇ ਲੜਕੀ ਡਿਗਰੀ ਅਜੇ ਕਰ ਰਹੀ ਹੋਵੇਗੀ ਤਾਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲੜਕੀ ਰਾਜਪੂਤ ਜਾਂ ਸਿੱਖ ਫੈਮਿਲੀ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1996, ਕੱਦ 5 ਫੁੱਟ 10 ਇੰਚ, ਕਾਸਟ ਰਾਮਗੜ੍ਹੀਆ ਸਿੱਖ, ਪੜ੍ਹਾਈ ਕੈਨੇਡਾ ਤੋਂ, ਬਿਜ਼ਨਸ ਮੈਨੇਜਮੈਂਟ ਦੀ, ਪਤਾ ਮੋਗਾ, ਪਰਿਵਾਰ ਵਿੱਚ ਮਾਤਾ ਪਿਤਾ ਹਨ, ਇੱਕ ਭੈਣ ਤੇ ਇੱਕ ਭਰਾ ਕੈਨੇਡਾ ਵਿੱਚ ਨੇ। ਲੜਕਾ ਕੈਨੇਡਾ ਪੀਆਰ ਆ। ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ, ਸਰਦਾਰ, ਪੱਗ ਬੰਨ੍ਹਦਾ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ। ਵਧੀਆ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ, ਜਨਮ 2/8/1994, ਕਾਸਟ ਰਾਮਗੜ੍ਹੀਆ, ਗੋਤ ਵਿਰਦੀ, ਕੱਦ 5 ਫੁੱਟ 8 ਇੰਚ, ਪੜ੍ਹਾਈ ਐਮਏ। ਪਰਿਵਾਰ ਵਿੱਚ ਮਾਤਾ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਇੱਕ ਭੈਣ ਅਨਮੈਰਿਡ ਹੈ। ਜੌਬ ਆ ਲੜਕਾ ਇੰਡੀਅਨ ਆਰਮੀ ਵਿੱਚ ਜੂਨੀਅਰ ਕਮਿਸ਼ਨ ਅਫਸਰ ਹੈ, ਤਨਖਾਹ 80,000 ਮਹੀਨੇ ਦੀ। ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਵੈਸ਼ਨੂ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਰਾਮਗੜ੍ਹੀਆ ਜਾਂ ਜੱਟ ਸਿੱਖ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੁਲੰਦ ਇਕਬਾਲ ਸਿੰਘ, ਜਨਮ 17 ਫਰਵਰੀ 1999, ਜਨਮ ਦਾ ਸਮਾਂ 11:45 AM, ਜਨਮ ਸਥਾਨ ਸੰਗਰੂਰ, ਕਾਸਟ ਸਰਬਸਤ ਬ੍ਰਾਹਮਣ, ਗੋਤ ਭਨੌਤ, ਕੱਦ 5 ਫੁੱਟ 9 ਇੰਚ, ਪੜ੍ਹਾਈ ਪਲੱਸ 2 ਮੈਡੀਕਲ, ਡੀ ਫਾਰਮੇਸੀ, ਜ਼ਮੀਨ 3 ਕਿੱਲੇ ਆ। ਪਿਤਾ ਰਿਟਾਇਰਡ ਲੈਕਚਰਰ ਨੇ, ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਲੜਕਾ ਕੈਨੇਡਾ ਵਿੱਚ ਹੈ, ਸਟੱਡੀ ਵੀਜ਼ੇ ਤੇ ਹੈ। ਇੰਡੀਆ ਦਾ ਪਤਾ ਸੰਗਰੂਰ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਕੋਈ ਵੀ ਜਨਰਲ ਕਾਸਟ ਤੋਂ ਹੋਵੇ, ਲੜਕੀ ਪੰਜਾਬ, ਹਰਿਆਣਾ, ਹਿਮਾਚਲ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1991, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਸ੍ਰੀ ਫਤਿਹਗੜ੍ਹ ਸਾਹਿਬ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਇੱਕ ਭਰਾ USA ਵਿੱਚ ਹੈ, ਇੱਕ ਭੈਣ ਕੈਨੇਡਾ ਵਿੱਚ ਹੈ, ਮੈਰਿਡ ਹੈ। ਲੜਕਾ ਯੂਰਪ ਕੰਟਰੀ ਵਿੱਚ ਹੈ। ਲੜਕਾ ਅੰਮ੍ਰਿਤਧਾਰੀ, ਸੋਹਣਾ ਸੁਨੱਖਾ ਹੈ। ਮੰਗ ਹੈ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਯੂਰਪ ਕੰਟਰੀ ਤੋਂ ਪਹਿਲ ਹੈ, ਜਾਂ ਲੜਕੀ ਇੰਡੀਆ ਤੋਂ ਹੋਵੇ ਤੇ ਜੱਟ ਕਾਸਟ ਤੋਂ ਹੋਵੇ। ਪਰਿਵਾਰ ਦੇ ਸਿਰਫ ਜੱਟ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। WhatsApp number ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅਨਮੈਰਿਡ ਲੜਕਾ, ਉਮਰ 39 ਸਾਲ, ਕੱਦ 5 ਫੁੱਟ 6 ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਹੇਅਰ ਬਾਰਬਰ ਡਿਪਲੋਮਾ ਫਰੋਮ ਕੈਨੇਡਾ ਤੋਂ, ਜੌਬ ਮੈਨੇਜਰ ਫੂਡ ਕੰਪਨੀ ਵਿੱਚ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਤੇ ਇੱਕ ਭੈਣ ਨੇ। ਇੰਡੀਆ ਦਾ ਪਤਾ ਕਪੂਰਥਲਾ। ਲੜਕਾ ਕੈਨੇਡਾ ਸਿਟੀਜ਼ਨ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਦੀ ਲੜਕੀ ਚਾਹੀਦੀ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਵਰਕ ਪਰਮਿਟ ਤੇ ਹੋਵੇ ਜਾਂ ਕਿਸੇ ਵੀ ਹੋਰ ਕੰਟਰੀ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 19/11/1994, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਟੈਕ, ਪਤਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਮਰਚੈਂਟ ਨੇਵੀ ਵਿੱਚ ਜੌਬ ਕਰਦੇ ਸੀ, ਮਾਤਾ ਹਾਊਸ ਵਾਈਫ ਨੇ, ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਜੌਬ ਮਰਚੈਂਟ ਨੇਵੀ ਵਿੱਚ ਇਲੈਕਟ੍ਰੀਕਲ ਅਫਸਰ ਨੇ, ਤਨਖਾਹ 4000 ਡਾਲਰ ਅਮਰੀਕਨ, ਜ਼ਮੀਨ 3 ਕਿੱਲੇ ਆ, ਸ਼ਹਿਰੀ ਪਲਾਟ ਨੇ। ਲੜਕਾ ਸੋਹਣਾ ਸੁਨੱਖਾ, ਕਲੀਨ ਸ਼ੇਵ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। NRI ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 37 ਸਾਲ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪਤਾ ਲੁਧਿਆਣਾ, ਪੰਜਾਬ, ਪੜ੍ਹਾਈ electronics communication engineer, job manager ਦੇ ਨਾਲ ਮਲਟੀਨੈਸ਼ਨਲ ਕੰਪਨੀ ਵਿੱਚ 12 ਸਾਲ ਤੋਂ ਨੇ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਆ। ਲੜਕੇ ਨੂੰ 5 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਘਰ-ਬਾਰ ਸੰਭਾਲਣ ਵਾਲੀ ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 6/11/1991, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ BSc nursing complete 2015 ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ। ਪਤਾ ਜ਼ਿਲ੍ਹਾ ਗੁਰਦਾਸਪੁਰ ਆ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਆ। ਲੜਕੀ ਦਾ 6 ਮਹੀਨੇ ਤੋਂ ਤਲਾਕ ਹੋਇਆ ਤੇ ਬੇਕਸੂਰ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਹੈ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ, ਨਸ਼ਾ ਰਹਿਤ ਲੜਕਾ ਚਾਹੀਦਾ ਹੈ। ਲੜਕਾ ਆਸਟ੍ਰੇਲੀਆ, USA, New Zealand PR ਹੋਵੇ। ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਗੁਰਦਾਸਪੁਰ, ਤਰਨਤਾਰਨ ਸਾਹਿਬ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅਨਮੈਰਿਡ ਲੜਕਾ, ਜਨਮ 1990, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਪਲੱਸ 2। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਮੈਰਿਡ ਨੇ, ਇੱਕ ਭਰਾ ਮੈਰਿਡ ਹੈ। ਜ਼ਮੀਨ 6 ਕਿੱਲੇ ਆ, ਦੋਨਾਂ ਭਰਾਵਾਂ ਨੂੰ 3-3 ਕਿੱਲੇ ਆਉਂਦੀ ਹੈ। ਪਤਾ ਰਾਮਪੁਰਾ ਫੂਲ ਕੋਲ ਪਿੰਡ ਖੋਖਰ ਆ। ਕੰਮ ਖੇਤੀਬਾੜੀ ਤੇ ਆਪਣਾ ਕਾਰੋਬਾਰ ਆ ਤੇ ਆਪਣਾ ਬਿਜ਼ਨਸ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਆ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਗਰੀਬ ਘਰੋਂ ਹੋਵੇ, ਲੜਕੀ ਕੁਆਰੀ ਹੋਵੇ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਵੱਲੋਂ ਕੋਈ ਜਾਤੀ ਬੰਧਨ ਨਹੀਂ ਆ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਇਹਨਾਂ ਨੰਬਰਾਂ ਰਾਹੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 10/2/1994, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਗੋਤ ਬੁੱਟਰ, ਨਾਨਕਿਆਂ ਦਾ ਗੋਤ ਬਰਾੜ, ਪਤਾ ਜਲੰਧਰ, ਪੜ੍ਹਾਈ ਐਮਕਾਮ। ਪਰਿਵਾਰ ਵਿੱਚ ਪਿਤਾ ਮਿਲਟਰੀ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਹੈ ਤੇ USA ਵਿੱਚ ਵੈਲ ਸੈਟਲਡ ਆ। ਕੰਮ ਲੜਕੇ ਦਾ ਆਪਣਾ ਸਰਕਾਰੀ ਕੰਟਰੈਕਟ ਦਾ ਬਿਜ਼ਨਸ ਆ। ਤਿੰਨ ਮਕਾਨ ਨੇ, ਇੱਕ ਕੋਠੀ ਹੈ, ਅੱਧੇ ਕਿੱਲੇ ਵਿੱਚ ਆਪਣੀ ਵਰਕਸ਼ਾਪ ਟਰਾਂਸਪੋਰਟ ਪਾਰਕਿੰਗ ਲਈ ਹੈ। ਵਧੀਆ ਕੰਮਕਾਰ ਹੈ, ਵਧੀਆ ਆਮਦਨ ਹੈ। ਲੜਕੇ ਦੇ ਮਾਤਾ ਪਿਤਾ ਨੇ USA ਜਾਣਾ ਹੈ, ਇਸ ਲਈ ਵਿਆਹ ਜਲਦੀ ਕਰਨਾ ਇਹਨਾਂ ਨੇ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਮੰਗ ਆ ਜੀ ਇਹਨਾਂ ਨੂੰ ਕਿ ਵਧੀਆ ਪਰਿਵਾਰ ਤੋਂ ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਬਿਲਕੁਲ ਗਰੀਬ ਪਰਿਵਾਰ ਤੋਂ ਹੋਵੇ। ਵਿਆਹ ਦਾ ਖਰਚਾ ਵੀ ਲੜਕੇ ਵਾਲੇ ਆਪ ਕਰਨਗੇ, ਕੋਈ ਇਹਨਾਂ ਦੀ ਦਾਜ ਦਹੇਜ ਦੀ ਮੰਗ ਨਹੀਂ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਸਿੱਧੀ ਗੱਲਬਾਤ ਰਾਹੀਂ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਹੋਏ WhatsApp number ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਬਹੁਤ ਹੀ ਘੱਟ ਫੀਸ ਦੇ ਵਿੱਚ ਅਸੀਂ ਤੁਹਾਡੇ ਰਿਸ਼ਤੇ ਦੀ ਐਡ ਲਗਾਵਾਂਗੇ ਤੇ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਹਰ ਰੋਜ਼ ਵਾਰ-ਵਾਰ ਲਗਾਇਆ ਜਾਵੇਗਾ। ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਧੰਨਵਾਦ।